ਸਿੱਧੂ ਮੂਸੇਆਲੇ ਦੀ ਮਾਤਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਫਿਰ ਤੋਂ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਪੈਨਸ਼ਨ ਲਗਵਾਉਣ ਦੇ ਲਈ ਉਹਨਾਂ ਦੇ ਜਿਹੜੇ ਕਿ ਦਸਤਖਤ ਆ ਉਹਨਾਂ ਨੂੰ ਫਰਜ਼ੀ ਤੌਰ ਤੇ ਇਸਤੇਮਾਲ ਕੀਤਾ ਗਿਆ ਤੇ ਜਿਸ ਦੇ ਦੌਰਾਨ ਹੁਣ ਦਾ ਪੁਲਿਸ ਨੇ ਜਦੋਂ ਜਾਂਚ ਕੀਤੀ ਤਾਂ ਜਿਸ ਤੋਂ ਬਾਅਦ ਹੁਣ ਨਵਾਂ ਹੀ ਮਾਮਲਾ ਨਿਕਲ ਕੇ ਬਾਹਰ ਆਇਆ ਹੈ। ਤੇ ਦੱਸ ਦਈਏ ਕਿ ਸਿੱਧੂ ਮੂਸੇਆਲੇ ਦੀ ਮਾਤਾ ਦੇ ਫਰਜ਼ੀ ਦਸਤਖਤ ਨੂੰ ਲੈ ਕੇ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਮੂਸੇਆਲੇ ਦੀ ਮਾਤਾ ਨੂੰ ਲੈ ਕੇ ਜਿਹੜੇ ਕਿ ਮਾਤਾ ਸਰਪੰਚ ਸਰਪੰਚ ਵੀ ਨੇ ਤੇ ਜਿਸ ਦੇ ਦੌਰਾਨ ਕਿਸੇ ਨੇ ਜਿਹੜੇ ਕਿ ਪੈਨਸ਼ਨ ਲਗਵਾਉਣੀ ਸੀ ਤੇ ਪੈਨਸ਼ਨ ਲਗਵਾਉਣ ਦੇ ਲਈ ਸਰਪੰਚ ਦੇ ਦਸਤਖਤ ਹੋਣੇ ਜ਼ਰੂਰੀ ਹੈ ਤੇ ਉੱਥੇ ਹੀ ਮੂਸੇਆਲੇ ਦੇ ਮਾਤਾ ਨੂੰ ਲੈ ਕੇ ਜਿਹੜੇ ਕਿ ਫਰਜ਼ੀ ਦਸਤਖਤ ਦਾ ਮਾਮਲਾ ਜਿਹੜਾ ਹੁਣ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਇਹ ਦੱਸਿਆ ਜਾ ਰਿਹਾ ਹੈ ਕਿ ਕਿਸੇ ਦੇ ਵੱਲੋਂ ਜਿਹੜਾ ਕਿ ਛੇੜਛਾੜ ਕੀਤੀ ਗਈ ਤੇ ਪਰਮਜੀਤ ਕੌਰ ਦੇ ਨਾਂ ਤੋਂ ਜਿਹੜੀ ਕਿ ਪੈਨਸ਼ਨ ਲਗਵਾਉਣੀ ਸੀ ਤੇ ਆਧਾਰ ਕਾਰਡ ਜਿਹੜਾ ਕਿ ਮਹਿਲਾ ਦਾ ਵਰਤਿਆ ਗਿਆ ਤੇ ਉਸ ਤੋਂ ਬਾਅਦ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਪਰਮਜੀਤ ਕੌਰ ਦੀ ਨਾਮ ਦੀ ਮਹਿਲਾ ਮੂਸੇ ਪਿੰਡ 'ਚ ਨਹੀਂ ਹੈ ਤੇ ਜਿਸ ਤੋਂ ਬਾਅਦ ਆਧਾਰ ਕਾਰਡ ਦੇ ਨਾਲ ਵੀ ਜਿਹੜੀ ਕਿ ਛੇੜਛਾੜ ਕੀਤੀ ਗਈ ਤੇ ਜਿਸ ਦੇ ਦੌਰਾਨ ਪੁਲਿਸ ਜਾਂਚ ਕਰ ਰਹੀ ਹੈ ਤੇ ਅਣਪਛਾਤਿਆਂ ਤੇ ਜਿਹੜਾ ਕਿ ਪਰਚਾ ਜਿਹੜਾ ਕਿ ਐਫ ਆਈ ਆਰ ਦਰਜ ਕਰ ਲਈ ਹੈ ਤੇ ਜਿਸ ਨੂੰ ਲੈ ਕੇ ਹੁਣ ਇਸ ਗੱਲ ਨੂੰ ਲੈ ਕੇ ਲਗਾਤਾਰ ਚਰਚਾਵਾਂ ਜਿਹੜੀ ਹੈ ਕਿ ਚਾਰੇ ਪਾਸੇ ਹੋ ਰਹੀਆਂ ਨੇ ਤੇ ਉੱਥੇ ਸਿੱਧੂ ਮੂਸੇਆਲੇ ਦੇ ਪਰਿਵਾਰ ਦੇ ਨਾਲ ਇਹ ਜੁੜੀ ਹੋਈ ਵੱਡੀ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ ਤੇ ਮੂਸੇਆਲੇ ਦੇ ਮਾਤਾ ਯਾਨੀ ਕਿ ਚਰਨ ਕੌਰ ਦੇ ਫਰਜ਼ੀ ਦਸਤਖਤ ਜਿਹੜੇ ਕਿ ਕੀਤੇ ਗਏ ਨੇ ਤੇ ਮੂਸੇਆਲੇ ਦੇ ਮਾਤਾ ਦੇ ਨਾਲ ਫਰਜ਼ੀ ਦਸਤਖਤ ਦੇ ਨਾਲ ਪੈਨਸ਼ਨ ਲਗਵਾਈ ਗਈ ਤੇ ਮੂਸੇਆਲੇ ਦੇ ਪਿੰਡ ਦੇ ਵਿੱਚ ਜਿਹੜੇ ਕਿ ਮਾਤਾ ਸਰਪੰਚ ਕੌਰ ਚਰਨ ਕੌਰ ਜਿਹੜੇ ਕਿ ਸਰਪੰਚ ਵੀ ਨੇ ਤੇ ਉੱਥੇ ਹੀ ਮਾਨਸਾ ਪੁਲਿਸ ਦੇ ਵੱਲੋਂ ਜਿਹੜਾ ਕਿ ਅਣਪਛਾਤਿਆਂ ਦਾ ਮਾਮਲਾ ਜਿਹੜਾ ਕਿ ਦਰਜ ਕੀਤਾ ਗਿਆ ਤੇ ਪਰਮਜੀਤ ਕੌਰ ਦੇ ਨਾਂ ਤੋਂ ਜਿਹੜੀ ਕਿ ਪੈਨਸ਼ਨ ਲਗਵਾਈ ਗਈ ਹੈ ਤੇ ਜਦੋਂ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਪਿੰਡ 'ਚ ਪਰਮਜੀਤ ਨਾਂ ਦਾ ਕੋਈ ਵੀ ਜਿਹੜੀ ਕਿ ਮਹਿਲਾ ਨਹੀਂ ਹੈ ਤੇ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਆਧਾਰ ਕਾਰਡ ਜਿਹੜਾ ਵੀ ਲਗਵਾਇਆ ਗਿਆ ਸੀ ਉਸ ਆਧਾਰ ਕਾਰਡ ਦੇ ਨਾਲ ਵੀ ਛੇੜਛਾੜ ਕੀਤੀ ਗਈ ਹੈ ਤੇ ਹੁਣ ਇਸ ਗੱਲ ਨੂੰ ਲੈ ਕੇ ਲਗਾਤਾਰ ਚਰਚਾਵਾਂ ਹੋ ਰਹੀਆਂ ਨੇ ਤੇ ਮਾਤਾ ਚਰਨ ਕੌਰ ਦੇ ਨਾਲ ਜਿਹੜੇ ਕਿ ਫਰਜ਼ੀ ਦਸਤਖਤ ਜਿਹੜੇ ਕਿ ਕੀਤੇ ਗਏ ਨੇ ਤੇ ਜਦੋਂ ਵੀ ਕੋਈ ਪੈਨਸ਼ਨ ਲਗਵਾਉਣੀ ਹੁੰਦੀ ਹੈ ਤਾਂ ਉੱਥੇ ਪਿੰਡ ਦੇ ਸਰਪੰਚ ਦੇ ਦਸਤਖਤ ਹੋਣੇ ਜ਼ਰੂਰੀ ਨੇ ਤੇ ਜਿਸ ਤੋਂ ਬਾਅਦ ਮੂਸੇਆਲੇ ਦੀ ਮਾਤਾ ਚਰਨ ਕੌਰ ਆਪ ਪਿੰਡ ਦੇ ਸਰਪੰਚ ਵੀ ਨੇ ਤੇ ਜਿਸ ਤੋਂ ਬਾਅਦ ਹੁਣ ਇਸ ਗੱਲ ਤੋਂ ਬਾਅਦ ਫਰਜ਼ੀ ਦਸਤਖਤ ਦਾ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਮਾਤਾ ਚਰਨ ਕੌਰ ਦੇ ਫਰਜ਼ੀ ਦਸਤਖਤ ਜਿਹੜੇ ਕਿ ਕੀਤੇ ਗਏ ਤੇ ਮੂਸੇਆਲੇ ਦੇ ਮਾਤਾ ਦੇ ਨਾਲ ਫਰਜ਼ੀ ਦਸਤਖਤਾਂ ਦੇ ਨਾਲ ਜਿਹੜੇ ਕਿ ਪੈਨਸ਼ਨ ਲਗਵਾਈ ਗਈ ਤੇ ਪਿੰਡ ਦੇ ਸਰਪੰਚ ਜਿਹੜੇ ਕਿ ਹੁੰਦੇ ਨੇ ਉਹ ਅਕਸਰ ਹੀ ਜਿਹੜੇ ਕਿ ਪੈਨਸ਼ਨ ਲਗਵਾਉਣ ਦੇ ਲਈ ਦਸਤਖਤ ਕਰਦੇ ਨੇ ਤਾਂ ਉੱਥੇ ਹੀ ਮਾਨਸਾ ਪੁਲਿਸ ਨੇ ਜਾਂਚ ਪੜਤਾਲ ਕਰ ਰਹੇ ਨੇ ਤੇ ਜਿਸ ਤੋਂ ਬਾਅਦ ਅਣਪਛਾਤਿਆਂ ਤੇ ਮਾਮਲਾ ਦਰਜ ਕੀਤਾ ਗਿਆ ਤੇ ਪਰਮਜੀਤ ਕੌਰ ਦੇ ਨਾਂ ਤੇ ਜਿਹੜਾ ਕਿ ਪੈਨਸ਼ਨ ਲਗਵਾਈ ਗਈ ਹੈ ਤੇ ਜਦੋਂ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਉੱਥੇ ਪਰਮਜੀਤ ਨਾਂ ਦਾ ਕੋਈ ਵੀ ਮਹਿਲਾ ਨਹੀਂ ਰਹਿੰਦੀ ਤੇ ਮੂਸੇ ਪਿੰਡ ਦੇ ਵਿੱਚ ਪਰਮਜੀਤ ਨਾਂ ਦੀ ਕੋਈ ਮਹਿਲਾ ਨਹੀਂ। ਤੇ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਕਿ ਆਧਾਰ ਕਾਰਡ ਲੱਗਿਆ ਸੀ, ਉਸ ਆਧਾਰ ਕਾਰਡ ਦੇ ਨਾਲ ਵੀ ਛੇੜਛਾੜ ਕੀਤੀ ਗਈ ਹੈ। ਤੇ ਜਿਸ ਤੋਂ ਬਾਅਦ ਇਹ ਵੱਡੀ ਖਬਰ ਹੈ ਜਿਹੜੀ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਫਰਜ਼ੀ ਦਸਤਖਤ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਜਿਸ ਦੇ ਦੌਰਾਨ ਇਹ ਦੱਸਿਆ ਜਾ ਰਿਹਾ ਹੈ ਕਿ ਕਿਸੇ ਨੇ ਪੈਨਸ਼ਨ ਲਗਵਾਉਣ ਦੇ ਲਈ ਜਿਹੜਾ ਕਿ ਫਰਜ਼ੀ ਦਸਤਖਤਾਂ ਦਾ ਇਸਤੇਮਾਲ ਕੀਤਾ ਤੇ ਉੱਥੇ ਹੀ ਇਸ ਗੱਲ ਨੂੰ ਲੈ ਕੇ ਪੁਲਿਸ ਜਾਂਚ ਕਰ ਰਹੀ ਹੈ ਤੇ ਅਣਪਛਾਤਿਆਂ ਤੇ ਮਾਮਲਾ ਦਰਜ ਹੋ ਗਿਆ।